ਵਿੱਚ ਕਾਂਗਰਸ ਦੀ ਰੈਲੀ ਤੇ ਰੈਲੀ ਨੂੰ ਲੈ ਕੇ ਇੱਕ ਵੱਡਾ ਵਿਵਾਦ ਖੜਾ ਹੋ ਗਿਆ। ਦਰਅਸਲ ਰੈਲੀ ਦੇ ਦੌਰਾਨ ਸ਼ਰਾਬ ਵੰਡਣ ਦੀ ਕਥਿਤ ਵੀਡੀਓ ਵਾਇਰਲ ਹੋਈ ਹੈ। ਸੋਚੋ ਜ਼ਰਾ, ਸ਼ਰਾਬ ਵੰਡਣ ਦੀ ਵੀਡੀਓ ਵਾਇਰਲ ਹੋਈ ਹੈ। ਰੈਲੀ ਦੇ ਦੌਰਾਨ ਸ਼ਰਾਬ ਵੰਡਣ ਦੀ ਵੀਡੀਓ ਵਾਇਰਲ ਹੋਈ ਹੈ। ਕਥਿਤ ਵੀਡੀਓ ਹੈ ਜੋ ਵਾਇਰਲ ਹੋਈ ਹੈ। ਵਿਰੋਧੀ ਪਾਰਟੀਆਂ ਨੇ ਕਾਂਗਰਸ ਨੂੰ ਘੇਰਾ ਪਾ ਲਿਆ। ਆਮ ਆਦਮੀ ਪਾਰਟੀ ਨੇ ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਹੈ। ਬੀਜੇਪੀ ਨੇ ਵੀ ਕਾਂਗਰਸ ਤੇ ਨਕਲੀ ਸ਼ਰਾਬ ਵੰਡਣ ਦਾ ਇਲਜ਼ਾਮ ਲਗਾਇਆ। ਮਾਛੀਵਾੜਾ ਸਾਹਿਬ ਤੋਂ ਕਾਂਗਰਸੀ ਕਾਉਂਸਲਰ ਨੇ ਇਲਜ਼ਾਮਾਂ ਨੂੰ ਬੇਬੁਨਿਆਦ ਕਰਾਰ ਦਿੱਤਾ।
ਕਹਿਣ ਨੂੰ ਡਾਕਟਰ ਨੇ, ਪਰ ਅਸਲ ਦੇ ਵਿੱਚ ਉਹ ਇੱਕ ਕਿਸਮ ਦੇ ਉਹੋ ਜਿਹੇ ਇਨਸਾਨ ਨੇ ਜਿਹੜੇ ਨਸ਼ਾ ਵੇਚ ਕੇ ਜਿਹੜੇ ਵੋਟ ਲੈਣੀ ਚਾਹੁੰਦੇ ਨੇ। ਮੈਂ ਤਾਂ ਸ਼ਰੇਆਮ ਕਹਿਣਾ, ਨਾ ਅਸੀਂ ਪਹਿਲਾਂ ਦਾਰੂ ਵੰਡੀ ਆ, ਨਾ ਹੁਣ ਵੰਡੀਏ। ਅਸੀਂ ਚੰਗੇ ਕੰਮ ਕਰ ਸਕਦੇ ਹਾਂ। ਜੇ ਅਸੀਂ ਖਰਚਾ ਕਰਾਂਗੇ ਫਿਰ ਸਾਤੋਂ ਕੀ ਲੋਕ ਭਾਲਦੇ ਨੇ? ਸੋ ਇਸ ਕਰਕੇ ਉਹਨਾਂ ਨੇ ਕੁਝ ਕਰਨਾ ਨਹੀਂ। ਇਸੇ ਕਰਕੇ ਜਦੋਂ ਵੋਟਾਂ ਆਉਂਦੀਆਂ ਨੇ ਉਸੇ ਟਾਈਮ ਬਾਹਰ ਨਿਕਲਦੇ ਨੇ, ਬਾਅਦ ਦਾਰੂ ਵੰਡ ਕੇ ਜਾਂ ਪੁੱਠੇ ਸਿੱਧੇ ਕੰਮ ਕਰਕੇ ਵੋਟਾਂ ਲੈਣੀ ਚਾਹੁੰਦੇ ਨੇ। ਅਸੀਂ ਬਿਲਕੁਲ ਨਹੀਂ ਇਹ ਕੰਮ ਕਰਨਾ।
ਇਹਦੇ ਬਾਰੇ ਮੈਨੂੰ ਨਹੀਂ ਪਤਾ ਹੈ ਵੀ ਬੰਦਾ ਜਿਹੜਾ ਇਲਜ਼ਾਮ ਲਾ ਰਿਹਾ ਵੀ ਕਿਉਂ ਲਾ ਰਿਹਾ, ਕਿਉਂਕਿ ਅਸੀਂ ਨਾ ਦਾਰੂ ਵੰਡੀ ਆ, ਨਾ ਸਾਡਾ ਕੈਂਡੀਡੇਟ ਇਸ ਹੱਕ 'ਚ ਆ ਦਾਰੂ ਵੰਡਣ ਦੇ। ਹੁਣ ਉਹ ਬੰਦਾ ਪਤਾ ਨਹੀਂ ਕਿਉਂ ਵੀ ਜਾਂ ਬਦਨਾਮ ਕਰਨ ਦੀ ਖਾਤਰ ਸਾਨੂੰ ਮਤਲਬ ਸਾਡਾ ਨਾਂ ਯੂਜ਼ ਕਰ ਰਿਹਾ, ਤੇ ਅਸੀਂ ਕੋਈ ਇੱਦਾਂ ਮਤਲਬ ਦਾਰੂ ਵਾਲਾ ਕੰਮ ਵੰਡ ਵੰਡਈ ਵਾਲਾ ਕੋਈ ਨਹੀਂ ਕੀਤਾ।
ਉਹ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ, ਉਹ ਕਾਂਗਰਸ ਦੀ ਸਰਕਾਰ ਦੀ ਪੁਰਾਣੀ ਦਾਰੂ ਹੈ। ਉਹੀ ਦਾਰੂ ਅਸੀਂ ਚੋਣ ਕਮਿਸ਼ਨ ਨੂੰ, ਮੈਂ ਮਾਨਯੋਗ ਸਾਡੇ ਰਾਜੂ ਜੀ ਹੈਗੇ ਆ, ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ, ਅਸੀਂ ਚੋਣ ਕਮਿਸ਼ਨ ਕੋਲ ਇਹਦੀ ਸ਼ਿਕਾਇਤ ਕਰ ਰਹੇ ਹਾਂ। ਆ ਮੇਰੇ ਕੋਲ ਵੀਡੀਓ ਵੀ ਆ ਗਈ ਹੈ, ਦਾਰੂ ਵੰਡੀ ਜਾ ਰਹੀ ਹੈ ਔਰ ਪਿੱਛੇ ਦੜਬੇ ਦੇ ਵਿੱਚ ਵੀ ਇਹ ਦਾਰੂ ਵੰਡੀ ਗਈ।
ਨਸ਼ਾ ਵੇਚ ਕੇ ਜਿਹੜੇ ਵੋਟ ਲੈਣੀ ਚਾਹੁੰਦੇ ਨੇ।
ਤਾਂ ਨਕਲੀ ਸ਼ਰਾਬ ਵੰਡੀ ਗਈ ਜਾਂ ਅਸਲੀ ਸ਼ਰਾਬ ਵੰਡੀ ਗਈ, ਇਹ ਮਾਇਨੇ ਰੱਖਦਾ ਹੈ, ਪਰ ਉਸ ਤੋਂ ਕਿਤੇ ਜ਼ਿਆਦਾ ਇਹ ਸਵਾਲ ਮਾਇਨੇ ਰੱਖਦਾ ਹੈ ਕਿ ਸ਼ਰਾਬ ਵੰਡੀ ਗਈ ਜਾਂ ਨਹੀਂ ਵੰਡੀ ਗਈ, ਇਲਜ਼ਾਮ ਕਿੰਨੇ ਸੱਚੇ ਨੇ। ਧਰਮਿੰਦਰ ਸਾਡੇ ਨਾਲ, ਸਾਡੇ ਸਹਿਯੋਗੀ ਜੁੜੇ ਹੋਏ ਨੇ ਫੋਨ ਲਾਈਨ ਤੇ। ਧਰਮਿੰਦਰ, ਕੀ ਜਾਣਕਾਰੀ?
ਜਦੋਂ ਸ਼੍ਰੀ ਮਾਛੀਵਾੜਾ ਸਾਹਿਬ ਦੇ ਵਿੱਚ ਕਾਂਗਰਸ ਦੇ ਕੈਂਡੀਡੇਟ ਡਾਕਟਰ ਅਮਰ ਸਿੰਘ ਚੋਣ ਮੀਟਿੰਗ ਕਰਨ ਤੋਂ ਬਾਅਦ ਉੱਥੋਂ ਗਏ ਤਾਂ ਨਾਲ ਦੀ ਨਾਲ ਜਿਹੜੇ ਵੀ ਵਿਅਕਤੀ ਚੋਣ ਮੀਟਿੰਗ ਤੋਂ ਬਾਹਰ ਆ ਰਹੇ ਸੀ ਤਾਂ ਉਹਨਾਂ ਦੇ ਕੋਲ ਸ਼ਰਾਬ ਦੀਆਂ ਬੋਤਲਾਂ ਪਾਈਆਂ ਗਈਆਂ। ਕਿਸੇ ਦੇ ਹੱਥ ਦੇ ਵਿੱਚ ਬੋਤਲ ਸੀ ਤਾਂ ਕਿਸੇ ਨੇ ਡੱਬ ਦੇ ਵਿੱਚ ਲੁਕੋ ਕੇ ਰੱਖੀ ਹੋਈ ਸੀ। ਤਾਂ ਉੱਥੇ ਮੌਜੂਦ ਇੱਕ ਵਿਅਕਤੀ ਨੇ ਇਸ ਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ, ਜਿਸ ਤੋਂ ਬਾਅਦ ਕਾਂਗਰਸ ਤੇ ਲਗਾਤਾਰ ਗੰਭੀਰ ਇਲਜ਼ਾਮ ਲੱਗੇ ਨੇ। ਤਾਂ ਦੱਸਿਆ ਜਾ ਰਿਹਾ ਕਿ ਜਿਹੜੀ ਇਹ ਸ਼ਰਾਬ ਆ ਉਹ ਵੀ ਜਿਹੜੀ ਆ ਲੋਕਲ ਠੇਕੇ ਤੋਂ ਨਹੀਂ ਲਈ ਗਈ ਤੇ ਬਾਹਰੋਂ ਮੰਗਵਾਈ ਗਈ ਹੈ, ਜਿਸ ਨੂੰ ਲੈ ਕੇ ਜਾਂਚ ਸ਼ੁਰੂ ਹੋ ਗਈ ਹੈ ਕਿ ਆਖਿਰਕਾਰ ਇਹ ਸ਼ਰਾਬ ਆਈ ਕਿੱਥੋਂ ਆ ਤੇ ਕਿਸ ਨੇ ਵੰਡੀ ਆ। ਉੱਥੇ ਹੋਰ ਵੀ ਜਿਹੜੇ ਸੀਸੀਟੀਵੀ ਕੈਮਰੇ ਸੀ ਉਹ ਵੀ ਖੰਗਾਲੇ ਜਾ ਰਹੇ ਨੇ ਤੇ ਵੱਡੇ ਸਵਾਲ ਐਫਐਸਟੀ ਤੇ ਐਸਐਸਟੀ ਟੀਮ ਤੇ ਉੱਠੇ ਨੇ ਕਿ ਜਿਹੜੀ ਚੋਣ ਇਲੈਕਸ਼ਨਾਂ ਦੇ ਵੇਲੇ ਜਿਹੜੀ ਆ ਟੀਮਾਂ ਦੇ ਨਾਲ ਰਹਿੰਦੀਆਂ, ਕੈਂਡੀਡੇਟ ਦੇ ਨਾਲ ਰਹਿੰਦੇ ਨੇ, ਉਹ ਉਸ ਸਮੇਂ ਕਿੱਥੇ ਸੀ? ਕਿਉਂਕਿ ਜਦ ਕਿ ਉਹਨਾਂ ਜ਼ਿੰਮੇਵਾਰੀ ਬਣਦੀ ਹੈ ਕਿ ਜੇ ਇਹੋ ਜਿਹੀ ਗੱਲ ਹੋਈ ਸੀ ਤਾਂ ਉਹਨਾਂ ਨੂੰ ਆਪਣੇ ਕੈਮਰੇ ਦੇ ਵਿੱਚ ਕੈਦ ਕਰਕੇ ਬਣਦੀ ਕਾਰਵਾਈ ਕਰਨਾ ਉਹਨਾਂ ਦਾ ਫਰਜ਼ ਸੀ, ਪਰ ਅਜਿਹਾ ਹਾਲੇ ਤੱਕ ਨਹੀਂ ਕੀਤਾ ਗਿਆ।
ਧਰਮਿੰਦਰ, ਇਲੈਕਸ਼ਨ ਕਮਿਸ਼ਨ ਤੱਕ ਸ਼ਿਕਾਇਤ ਪਹੁੰਚਣੀ, ਕਿਉਂਕਿ ਹੁਣ ਤਾਂ ਖਬਰ ਨਸ਼ਰ ਹੋ ਗਈ ਹੈ, ਜ਼ਾਹਿਰ ਜਿਹੀ ਗੱਲ ਹੈ ਉਹਨਾਂ ਤੱਕ ਇਹ ਖਬਰ ਹੈ ਪਹੁੰਚ ਹੀ ਗਈ ਹੋਏਗੀ ਇਲੈਕਸ਼ਨ ਕਮਿਸ਼ਨ ਦੇ ਅਧਿਕਾਰੀਆਂ ਤੱਕ। ਜਾਂਚ ਦਾ ਵਿਸ਼ਾ ਤਾਂ ਹੈ ਹੀ, ਸੱਚ ਤੇ ਝੂਠ ਤੋਂ ਪਰਦਾ ਹਟਾਉਣ ਦੇ ਲਈ ਕੀ ਲੱਗਦਾ ਕਿ ਮੁਸ਼ਕਲਾਂ ਵੱਧ ਵੀ ਸਕਦੀਆਂ ਨੇ ਕਾਂਗਰਸੀ ਕਾਉਂਸਲਰ ਦੀਆਂ?
ਜੀ ਬਿਲਕੁਲ, ਜਦੋਂ ਪਹਿਲੇ ਦੀ ਵੀਡੀਓ ਬਣਾਈ ਗਈ ਸੀ ਉਦੋਂ ਤੱਕ ਕੋਈ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਅਧਿਕਾਰੀ ਜਾਂ ਕੋਈ ਟੀਮ ਹਰਕਤ ਵਿੱਚ ਨਹੀਂ ਆਈ ਸੀ। ਤਾਂ ਜਿਵੇਂ ਹੀ ਆਮ ਆਦਮੀ ਪਾਰਟੀ ਜਾਂ ਹੋਰ ਵਿਰੋਧੀ ਦਲਾਂ ਦੇ ਕੋਲ ਇਹ ਵੀਡੀਓ ਪਹੁੰਚੀ ਤਾਂ ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਸ਼ਿਕਾਇਤ ਕਰਨ ਦਾ ਦਾਅਵਾ ਕੀਤਾ ਤੇ ਕਾਰਵਾਈ ਦੀ ਮੰਗ ਕੀਤੀ। ਤਾਂ ਉਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਐਸਡੀਐਮ ਸਮਰਾਲਾ ਵੱਲੋਂ ਇੱਕ ਟੀਮ ਦਾ ਗਠਨ ਕਰਕੇ ਇਸ ਦੀ ਜਾਂਚ ਬਿਠਾ ਦਿੱਤੀ ਗਈ ਹੈ ਤੇ ਉੱਥੇ ਮੌਜੂਦ ਜਿੱਥੇ ਕੌਂਸਲਰ ਨੇ ਮੀਟਿੰਗ ਰਖਵਾਈ ਸੀ ਉਸ ਦੇ ਕੋਲੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਤੇ ਜਿਹੜਾ ਵਿਅਕਤੀ ਵੀਡੀਓ ਦੇ ਵਿੱਚ ਬੋਤਲ ਦਿਖਾ ਰਿਹਾ ਹੈ ਤਾਂ ਉਸ ਨੂੰ ਵੀ ਜਿਹੜਾ ਪੁੱਛਗਿੱਛ ਦੇ ਵਿੱਚ ਸ਼ਾਮਲ ਕਰਕੇ ਬਣਦੀ ਕਾਰਵਾਈ ਕਰਨ ਦਾ ਦਾਅਵਾ ਕੀਤਾ ਜਾ ਰਿਹਾ ਹੈ।
ਇਹ ਕਿਸੇ ਨੇ ਵੀਡੀਓ ਜੋ ਹੈ ਕਿਸੇ ਨੇ ਰਿਕਾਰਡ ਕੀਤੀ ਆਪਣੇ ਮੋਬਾਈਲ ਫੋਨ ਤੇ?
ਜੀ ਬਿਲਕੁਲ, ਉੱਥੇ ਕੁਝ ਲੋਕ ਮੌਜੂਦ ਸੀ ਜਿਨ੍ਹਾਂ ਨੇ ਆਪਣੇ ਮੋਬਾਈਲ ਫੋਨ ਤੋਂ ਜਿਹੜੀ ਵੀਡੀਓ।
ਲੇਕਿਨ ਇਹ ਸਵਾਲ ਖੜਾ ਹੋ ਜਾਂਦਾ ਹੈ ਕਿ ਉੱਥੇ ਮੌਜੂਦ ਜਾਂ ਪ੍ਰਤੱਖਦਰਸ਼ੀਆਂ ਦੇ ਵੱਲੋਂ ਮੋਬਾਈਲ ਫੋਨ ਤੇ ਵੀਡੀਓ ਰਿਕਾਰਡ ਕੀਤੀ ਗਈ, ਸਿਕਿਉਰਿਟੀ ਬੰਦੋਬਸਤ ਨੇ ਚੋਣ ਜ਼ਾਬਤਾ ਲਾਗੂ ਹੋਇਆ, ਹਰ ਆਉਣ ਜਾਣ ਵਾਲੇ ਵਾਹਨ ਦੀ ਚੈਕਿੰਗ ਹੁੰਦੀ ਹੈ, ਫਿਰ ਇਹ ਸ਼ਰਾਬ ਦੀਆਂ ਬੋਤਲਾਂ ਕਿਵੇਂ ਇੱਕ ਥਾਂ ਤੋਂ ਦੂਸਰੀ ਥਾਂ ਤੱਕ ਪਹੁੰਚ ਗਈਆਂ, ਇਹ ਵੀ ਇੱਕ ਸਵਾਲ ਹੈ।
ਜੀ ਬਿਲਕੁਲ, ਜਿਹੜਾ ਸਿਟੀ ਸੀਲਿੰਗ ਪਲਾਨਿੰਗ ਕਿਹਾ ਜਾਂਦਾ ਪੁਲਿਸ ਦਾ ਕਿ ਪੂਰੇ ਇਲਾਕੇ ਨੂੰ ਸੀਲ ਕਰਕੇ ਜਿਹੜਾ ਨਾਕਾਬੰਦੀ ਕੀਤੀ ਜਾਂਦੀ ਹੈ, ਪਰ ਇਸ ਦੇ ਬਾਵਜੂਦ ਜਿਹੜੀ ਆ ਚੋਣ ਮੀਟਿੰਗਾਂ ਦੇ ਵਿੱਚ ਸ਼ਰੇਆਮ ਸ਼ਰਾਬ ਪਹੁੰਚਣਾ ਇੱਕ ਜਾਂਚ ਦਾ ਵਿਸ਼ਾ ਹੈ ਕਿ ਜੇਕਰ ਹਾਲੇ ਤਾਂ 7-8 ਦਿਨ ਹੋਰ ਵੀ ਇਲੈਕਸ਼ਨਾਂ ਵਿੱਚ ਬਾਕੀ ਨੇ, ਕਿਉਂਕਿ ਆਉਣ ਵਾਲੇ 2-3 ਦਿਨਾਂ ਦੇ ਵਿੱਚ ਵੀ ਇਹੋ ਜਿਹੇ ਚਾਂਸ ਰਹਿੰਦੇ ਕਿ ਜ਼ਿਆਦਾਤਰ ਸ਼ਰਾਬ ਜਿਹੜੀ ਵੰਡੀ ਜਾਂਦੀ ਹੈ। ਜੇਕਰ ਹੁਣ ਛੋਟੀਆਂ-ਛੋਟੀਆਂ ਮੀਟਿੰਗਾਂ ਦੇ ਵਿੱਚ ਸ਼ਰਾਬ ਨੂੰ ਨਹੀਂ ਰੋਕ ਸਕਦੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਸ਼ਰਾਬ ਜਾਂ ਹੋਰ ਨਸ਼ਾ ਵੰਡਣ ਤੋਂ ਰੋਕਿਆ ਜਾਵੇਗਾ।
ਠੀਕ ਹੈ ਧਰਮਿੰਦਰ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ। ਕੋਈ ਵੀ ਅਪਡੇਟ ਹੋਏਗਾ ਸਾਡੇ ਤੱਕ ਜਾਣਕਾਰੀ ਜ਼ਰੂਰ ਪਹੁੰਚਾਉਣਾ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਹਾਲਾਂਕਿ ਕਾਂਗਰਸੀ ਕਾਉਂਸਲਰ ਦੇ ਵੱਲੋਂ ਇਲਜ਼ਾਮਾਂ ਨੂੰ ਸਿਰੇ ਤੋਂ ਖਾਰਿਜ ਕੀਤਾ ਜਾ ਰਿਹਾ ਹੈ। ਕਾਂਗਰਸੀ ਕਾਉਂਸਲਰ ਕਹਿ ਰਹੇ ਨੇ ਕਿ ਇਸ ਤਰ੍ਹਾਂ ਦਾ ਕੋਈ ਕੁਝ ਵੀ ਨਹੀਂ ਕੀਤਾ ਗਿਆ। ਸ਼ਰਾਬ ਵੇਚਣ ਵਾਲਾ ਜੋ ਇਲਜ਼ਾਮ ਹੈ, ਸ਼ਰਾਬ ਵੰਡਣ ਵਾਲਾ ਜੋ ਇਲਜ਼ਾਮ ਹੈ ਜਾਂ ਨਕਲੀ ਸ਼ਰਾਬ ਵੰਡਣ ਵਾਲਾ ਜੋ ਇਲਜ਼ਾਮ ਹੈ, ਉਹਨਾਂ ਨੇ ਕਿਹਾ ਕਿ ਬਿਲਕੁਲ ਗਲਤ ਇਲਜ਼ਾਮ ਹੈ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਕੀਤਾ ਗਿਆ। ਲੇਕਿਨ ਦੂਜੇ ਪਾਸੇ ਇੱਕ ਵੀਡੀਓ ਜੋ ਹੈ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਪ੍ਰਤੱਖਦਰਸ਼ੀ ਦੇ ਵੱਲੋਂ ਵੀ ਦਾਅਵਾ ਕੀਤਾ ਗਿਆ ਹੈ ਕਿ ਉਸਨੇ ਖੁਦ ਦੇਖਿਆ ਕਿ ਸ਼ਰਾਬ ਦੀਆਂ ਬੋਤਲਾਂ, ਖਾਲੀ ਬੋਤਲਾਂ ਲਿਜਾਈਆਂ ਗਈਆਂ ਨੇ ਔਰ ਉਸਨੇ ਵੀਡੀਓ ਬਣਾਈ ਔਰ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਉਸ ਤੋਂ ਬਾਅਦ ਜ਼ਾਹਿਰ ਜਿਹੀ ਗੱਲ ਹੈ ਕਿ ਸਿਆਸਤ ਇਸ ਤੇ ਮੰਗਣੀ ਵੀ ਲਾਜ਼ਮੀ ਸੀ, ਸਿਆਸੀ ਪ੍ਰਤੀਕਰਮ ਵੀ ਆ ਰਹੇ ਨੇ। ਇਲੈਕਸ਼ਨ ਕਮਿਸ਼ਨ ਤੱਕ ਸ਼ਿਕਾਇਤ ਪਹੁੰਚਾਉਣ ਦੀ ਗੱਲ ਵੀ ਆਮ ਆਦਮੀ ਪਾਰਟੀ ਦੇ ਵੱਲੋਂ ਆਖੀ ਜਾ ਰਹੀ ਹੈ ਤੇ ਹੁਣ ਇਲੈਕਸ਼ਨ ਕਮਿਸ਼ਨ ਤੱਕ ਇਹ ਗੱਲ ਪਹੁੰਚੀ, ਉਸ ਤੋਂ ਬਾਅਦ ਜ਼ਾਹਿਰ ਜਿਹੀ ਗੱਲ ਹੈ ਕਿ ਜਾਂਚ ਦਾ ਵਿਸ਼ਾ ਹੈ, ਜਾਂਚ ਜ਼ਰੂਰ ਕਰਾਈ ਜਾਏਗੀ ਕਿ ਕੌਣ ਸੱਚਾ ਹੈ, ਕੌਣ ਝੂਠਾ ਹੈ। ਲੇਕਿਨ ਇਸ ਦੇ ਨਾਲ ਅਗਰ ਸੱਚ ਜਾਂ ਝੂਠ ਤੋਂ ਪਰਦਾ ਫਾਸ਼ ਹੋ ਜਾਂਦਾ ਹੈ, ਅਗਰ ਕਥਿਤ ਤੌਰ ਤੇ ਵਾਕਈ ਹੀ ਅਗਰ ਸ਼ਰਾਬ ਵੰਡੀ ਗਈ ਚੋਣਾਂ ਦੇ ਮੱਦੇਨਜ਼ਰ, ਤਾਂ ਕਾਂਗਰਸ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ, ਕਿਉਂਕਿ ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਜਿਹਦੇ ਵਿੱਚ ਪ੍ਰਚਾਰ ਦੇ ਦੌਰਾਨ ਇਸ ਤਰ੍ਹਾਂ ਦੀ ਹਰਕਤ ਇਲੈਕਸ਼ਨ ਕਮਿਸ਼ਨ ਹਰਗਿਜ਼ ਬਰਦਾਸ਼ਤ ਨਹੀਂ ਕਰੇਗਾ।